ਵੈਦਾਂ ਦੇ ਵੈਦ ਸਤਿਗੁਰੂ ਜਗਜੀਤ ਸਿੰਘ ਜੀ। ਸਤਿਗੁਰੂ ਜਗਜੀਤ ਸਿੰਘ ਜੀ ਸਦਾ ਹੀ ਆਪਣੇ ਸਿੱਖਾਂ ਤੇ ਤੇ ਉਹਨਾਂ ਦੇ ਪਰਿਵਾਰਾਂ ਦਾ ਵੀ ਪੂਰਾ ਧਿਆਨ ਰੱਖਦੇ ਹਨ। ਸਤਿਗੁਰੂ ਜਗਜੀਤ ਸਿੰਘ ਜੀ ਦੇ ਹਜ਼ੂਰੀ ਰਾਗੀ ਹਰਬੰਸ ਸਿੰਘ ਘੁੱਲਾ ਆਪਣੇ ਨਾਲ ਹੋਇਆ ਇੱਕ ਕੋਤਕ ਇਸ ਤਰ੍ਹਾਂ ਦੱਸਦੇ ਹਨ। ਸੰਤ ਹਰਬੰਸ ਸਿੰਘ ਜੀ ਦੇ ਪੇਟ ਵਿੱਚ ਇਨਫੈਕਸ਼ਨ ਹੋ ਗਿਆ। ਜਦੋਂ ਕੁਝ ਖਾਂਦੇ ਸੀ ਤਾਂ ਜੰਗਲ ਜਾਣਾ ਪੈਂਦਾ ਸੀ। ਇੱਕ ਦਿਨ ਵਿੱਚ ਕਈ ਕਈ ਵਾਰ ਜੰਗਲ ਜਾਣਾ ਪੈਂਦਾ ਸੀ। ਸੰਤ ਜੀ ਦਾ ਸਰੀਰ ਬੜਾ ਕਮਜ਼ੋਰ ਹੋ ਗਿਆ ਤੇ ਕੀਰਤਨ ਕਰਨਾ ਵੀ ਔਖਾ ਹੋ ਗਿਆ। ਸੰਤ ਜੀ ਨੇ ਕਈ ਜਗ੍ਹਾ ਤੋਂ ਇਲਾਜ ਕਰਵਾਇਆ, ਪਰ ਕਿਸੇ ਜਗ੍ਹਾ ਤੋਂ ਵੀ ਫਰਕ ਨਾ ਪਿਆ। ਸੰਤ ਜੀ ਨੂੰ ਕਿਸੇ ਨੇ ਕਿਹਾ ਕਿ ਤੂੰ ਅਫੀਮ ਖਾ ਕੇ ਵੇਖ, ਤੈਨੂੰ ਫਰਕ ਪੈ ਜਾਵੇਗਾ। ਪਹਿਲਾਂ ਤਾਂ ਸੰਤ ਜੀ ਦਾ ਮਨ ਨਹੀਂ ਮੰਨਿਆ। ਫਿਰ ਇੱਕ ਦਿਨ ਸੰਤ ਜੀ ਨੇ ਅਫੀਮ ਖਾ ਲਈ। ਅਫੀਮ ਖਾਣ ਨਾਲ ਸੰਤ ਜੀ ਨੂੰ ਕੁਝ ਫਰਕ ਪਿਆ। ਫਿਰ ਸੰਤ ਜੀ ਨੇ ਰੋਜ਼ ਅਫੀਮ ਖਾਣੀ ਸ਼ੁਰੂ ਕਰ ਦਿੱਤੀ। ਸਤਿਗੁਰੂ ਜਗਜੀਤ ਸਿੰਘ ਜੀ ਕੋਲ ਕਿਸੇ ਨੇ ਸਾਰੀ ਗੱਲ ਦੀ ਅਰਜ਼ ਕਰ ਦਿੱਤੀ। ਸਤਿਗੁਰੂ ਜੀ ਨੇ ਹਰਬੰਸ ਸਿੰਘ ਘੁੱਲਾ ਨੂੰ ਕੋਠੀ ਆਉਣ ਲਈ ਹੁਕਮ ਕੀਤਾ। ਸੰਤ ਜੀ ਕੋਠੀ ਗਏ। ਸਤਿਗੁਰੂ ਜੀ ਨੇ ਬਚਨ ਕੀਤਾ, "ਕੀ ਗੱਲ ਹੈ, ਮੈਨੂੰ ਦੱਸ। " ਸੰਤ ਜੀ ਨੇ ਸਾਰੀ ਗੱਲ ਅਰਜ਼ ਕਰ ਦਿੱਤੀ। ਸਤਿਗੁਰੂ ਜੀ ਕੁਝ ਪਰੇਸ਼ਾਨ ਹੋ ਗਏ ਤੇ ਬਚਨ ਕੀਤਾ, "ਆਪਣੇ ਬੱਚਿਆਂ ਨੂੰ ਵੀ ਬੁਲਾ ਕੇ ਲਿਆ।" ਸਤਿਗੁਰੂ ਜੀ ਕੋਲ ਸੰਤ ਜੀ ਦੇ ਬੱਚੇ ਹਾਜ਼ਰ ਹੋਏ। ਸਤਿਗੁਰੂ ਜੀ ਨੇ ਬਚਨ ਕੀਤਾ, "ਤੁਸੀਂ ਆਪਣੇ ਪਿਤਾ ਦਾ ਧਿਆਨ ਕਿਉਂ ਨਹੀਂ ਰੱਖਿਆ? ਉਹ ਇੰਨਾ ਬਿਮਾਰ ਸੀ, ਮੈਨੂੰ ਦੱਸਣਾ ਸੀ, ਮੈਂ ਇਸ ਦਾ ਇਲਾਜ ਕਰਾਉਂਦਾ।" ਸਤਿਗੁਰੂ ਜੀ ਨੇ ਫਿਰ ਬਚਨ ਕੀਤਾ, "ਤੇਰੇ ਕੋਲ ਹੋਰ ਅਫੀਮ ਪਈ ਹੈ?" ਸੰਤ ਜੀ ਨੇ ਅਰਜ਼ ਕੀਤੀ, "ਜੀ, ਮੇਰੇ ਘਰ ਥੋੜ੍ਹੀ ਜਿਹੀ ਪਈ ਹੈ।" ਸਤਿਗੁਰੂ ਜੀ ਨੇ ਹੁਕਮ ਕੀਤਾ, "ਘਰ ਤੋਂ ਅਫੀਮ ਲੈ ਕੇ ਆਓ।" ਫਿਰ ਸਤਿਗੁਰੂ ਜੀ ਨੇ ਅਫੀਮ ਬਾਹਰ ਸੁਟਵਾ ਦਿੱਤੀ। ਸਤਿਗੁਰੂ ਜੀ ਨੇ ਬਚਨ ਕੀਤਾ, "ਤੂੰ ਇਸ ਗਲਤ ਪਾਸੇ ਲੱਗ ਗਿਆ ਸੀ। ਤੈਨੂੰ ਵੇਖ ਕੇ ਤੇਰੇ ਬੱਚੇ ਵੀ ਇਸ ਪਾਸੇ ਲੱਗ ਜਾਂਦੇ ਤਾਂ ਸਾਰਾ ਘਰ ਹੀ ਖਰਾਬ ਹੋ ਜਾਣਾ ਸੀ।" ਸਤਿਗੁਰੂ ਜੀ ਨੇ ਹੁਕਮ ਕੀਤਾ, "ਅੱਗੇ ਤੋਂ ਅਫੀਮ ਨਹੀਂ ਖਾਣੀ, ਤੂੰ ਠੀਕ ਹੀ ਹੋ ਜਾਣਾ ਹੈ।" ਸੰਤ ਜੀ ਨੇ ਸਤ ਬਚਨ ਕੀਤਾ। ਸਤਿਗੁਰੂ ਜੀ ਦੇ ਬਚਨ ਨਾਲ ਸੰਤ ਜੀ ਦਾ ਸਰੀਰ ਵੀ ਠੀਕ ਹੋ ਗਿਆ। ਸਤਿਗੁਰੂ ਜਗਜੀਤ ਸਿੰਘ ਜੀ ਦੇ ਹਰ ਬਚਨ ਵਿੱਚ ਸੰਸਾਰ ਲਈ ਉਪਦੇਸ਼ ਹੈ। ਸਤਿਗੁਰੂ ਜੀ ਦੀ ਕਿਰਪਾ ਕਰਨ ਸਾਰਾ ਸੰਸਾਰ ਉਹਨਾਂ ਉਪਦੇਸ਼ਾਂ ਤੇ ਚੱਲ ਕੇ ਸੁਖੀ ਹੋਵੇ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦੇ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।